ਕੱਲ ਦੁਪਹਿਰ ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਨਾਲ ਕਲੋਨੀ ਥਾਣੇ ਦੇ ਅੰਤਰਗਤ ਇੱਕ ਠੰ- ਠੰਡੀ ਸੜਕ ਦੇ ਏਰੀਆ 'ਚ ਇੱਕ ਯੰਗ ਲੜਕੀ ਦੀ ਲਾਸ਼ ਮਿਲੀ ਹੈ ਤੇ ਨਿਊਲੀ ਮੈਰਿਡ ਨਿਊਲੀ ਮੈਰਿਡ ਨਹੀਂ, ਤੇਈ ਸਾਲ ਦੀ ਅ, ਜਿਹੜੀ ਲੜਕੀ ਦੀ ਲਾਸ਼ ਮਿਲੀ ਸੀਗੀ, ਵੈਰੀ ਬਰੂਟਲੀ ਇੰਜਰਡ। ਸੋ ਉਸ time immediately S H O Canal, S P City, S P D, D S P City one Amritpal Bhati ਔਰ ਸਾਡੇ ਇੰਚਾਰਜ ਸੀ ਆਈ ਏ ਟੂ ਕਰਨ, ਇਹ ਸਾਰੇ ਮੌਕੇ ਤੇ ਗਏ ਸੀਗੇ। ਔਰ ਪ੍ਰੀਲਿਮਿਨਰੀ ਉੱਥੇ ਜਿਹੜਾ ਮ੍ਰਿਤਕ ਦਾ ਹਸਬੈਂਡ ਹੈਗਾ ਸਾਹਿਲ ਉਰਫ ਰੌਨਕ ਔਰ ਜਿਹੜੀ ਲੜਕੀ ਦੀ ਮਦਰ ਹੈ, ਉਹ ਉੱਥੇ ਮਿਲੇ ਸੀਗੇ। ਔਰ ਮਦਰ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਪਰਚਾ under the section of one oh three B N S against unidentified ਵਿਅਕਤੀ ਦੇ ਤਹਿਤ ਦਰਜ ਕੀਤਾ ਸੀ ਕਨਾਲ ਕਲੋਨੀ 'ਚ। ਔਰ ਉਸ ਟਾਈਮ ਕਿਉਂਕਿ there was no it was a blind murder, ਕੋਈ ਸਪੈਸੀਫਿਕ ਪਤਾ ਨਹੀਂ ਸੀਗਾ ਕਿ ਕਿਹਨੇ ਕੀਤਾ, ਬਟ ਜਿਹੜਾ ਉਹਦਾ ਹਸਬੈਂਡ ਹੈ, ਉਹ ਤੁਸੀਂ ਵੀ, I think ਤੁਸੀਂ ਵੀ ਉਹਨੇ ਕੁਝ ਲੋਕਾਂ ਨੂੰ ਬਾਈਟ ਵੀ ਦਿੱਤੀ ਸੀਗੀ। ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ, ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ। ਸੋ ਉਸ ਐਂਗਲ ਤੋਂ ਅਸੀਂ ਤਫਤੀਸ਼ ਕਰ ਰਹੇ ਸੀਗੇ, but since it was a blind murder, ਅਸੀਂ ਹਰ ਐਂਗਲ ਤੋਂ ਅ, ਇਸ ਬਲਾ- ਇਸ ਮਰਡਰ ਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ। ਐਂਡ ਵਿਦਿਨ ਚੌਵੀ ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ, ਉਹਨੇ ਇਸ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ, ਉਹ ਰਿਤਿਕਾ ਗੋਇਲ ਦਾ ਪਤੀ ਹੀ ਹੈ ਸਾਹਿਲ ਉਰਫ ਰੌਨਕ, ਇਹਨੂੰ ਅਰੈਸਟ ਕਰ ਲਿਆ। ਔਰ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹਨਾਂ ਦੋਨਾਂ ਦਾ ਵਿਆਹ ਲਵ ਮੈਰਿਜ ਹੋਈ ਸੀਗੀ ਅਰਾਊਂਡ ਦੋ ਹਜ਼ਾਰ ਬਾਈ ਚ ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਅ, ਲੱਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ। ਜੋ ਇਹਨੇ ਇਨੀਸ਼ੀਅਲ ਪੁੱਛਗਿੱਛ 'ਚ ਦੱਸਿਆ ਹੈ, ਪਹਿਲਾਂ ਗੁਰਜੀਤਾ ਨਾਂ ਦਾ ਲੜਕਾ ਹੈ ਜਿਹੜਾ ਪਹਿਲਾਂ ਇਹਦਾ ਹੀ ਦੋਸਤ ਸੀਗਾ ਐਂਡ ਹੌਲੀ ਹੌਲੀ ਜਿਹੜੀ ਲੜਕੀ ਹੈ ਰਿਤਿਕਾ, ਇਹਦਾ ਅਫੇਅਰ ਉਹਦੇ ਨਾਲ ਸ਼ੁਰੂ ਹੋ ਗਿਆ ਤੇ ਇਹਨਾਂ ਦੀ ਉਸ ਗੱਲ ਤੇ ਬਹਿਸਬਾਜ਼ੀ ਵੀ ਰਹਿੰਦੀ ਸੀਗੀ, ਉਹਨੂੰ ਰੋਕਦਾ ਸੀਗਾ, ਬਟ ਇਹਨਾਂ ਦੇ ਤਣਾਅ ਵੱਧਦੇ ਗਏ। ਤੇ ਸਤਾਈ ਤਰੀਕ ਨੂੰ ਇਹ ਅ, ਜਿਹੜਾ ਦੋਸ਼ੀ ਹੈ ਸਾਹਿਲ, ਇਹ ਦੱਸਦਾ ਹੈ ਕਿ ਇਹ ਲੜਕੀ ਜਿਹੜੀ ਰਿਤਿਕਾ ਸੀਗੀ, ਉਹ ਕਿਸੇ ਕੱਪੜੇ ਦੀ ਦੁਕਾਨ ਤੇ ਨੌਕਰੀ ਕਰਦੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਹ ਸਾਹਿਲ ਹੀ ਉਹਨੂੰ ਛੱਡਣ ਜਾਂਦਾ ਸੀ ਡੇਲੀ। ਔਰ ਅ, ਇਹਨੇ ਉੱਥੇ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ, because ਇਹਨੂੰ ਸ਼ੱਕ ਕਾਫੀ ਕਰਦਾ ਸੀ। ਔਰ ਸਤਾਈ ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ ਤੇ ਉਹਦੇ ਬਾਅਦ ਇਹਨੂੰ ਪਤਾ ਲੱਗਿਆ ਕਿ around middle of the day ਇਹ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ। ਸੋ ਉਸ ਟਾਈਮ ਵੀ ਇਹ ਉਹਨੂੰ ਫੋਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ ਦੇਰ ਲੜਕੀ ਨੇ ਆਪਣਾ ਫੋਨ we of ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦਾ ਰਿਹਾ। ਤੇ ਫਾਈਨਲੀ ਜਦੋਂ ਉਹਨੇ ਫੋਨ ਆਪਣਾ ਔਨ ਕੀਤਾ ਤੇ ਅ, ਰਿਤਿਕਾ ਨੇ ਇਹਨੂੰ ਇੱਕ ਪੁਆਇੰਟ ਤੇ ਬੁਲਾ ਲਿਆ ਕਿ ਮੈਨੂੰ ਫਲਾਨੀ ਜਗ੍ਹਾ ਤੇ ਤੂੰ ਪਿਕ ਕਰ ਲੈ ਆਪਣੇ ਘਰ ਲੈ ਜਾਣ ਲਈ।